ਅਗਲੀ ਖਬਰ ਵੱਲ ਚੱਲੀਏ। ਜਿਹੜੇ ਯੂ ਐਸ ਦੀ ਨੇਵੀ ਆ, ਉਹਨਾਂ ਨੇ ਅਹ, ਉਹਨਾਂ ਦੇ ਉੱਤੇ ਕਰੂਜ਼ ਤੇ ਬਲਿਸਟਿਕ ਮਿਸਾਈਲਸ ਦੇ ਨਾਲ ਅਟੈਕ ਕੀਤਾ ਗਿਆ ਸੀ। ਅਹ, ਇਹ ਅੱਜ ਦੀ ਖਬਰ ਆ। ਕੁਝ ਸਮਾਂ ਹੀ ਪਹਿਲਾਂ ਜਿਹੜੇ ਹੂਥੀਜ਼ ਦੇ ਰੈਬਲਸ ਹੈਗੇ ਆ, ਅਹ, ਉਹਨਾਂ ਨੇ ਡਰੋਨਸ ਦੇ ਰਾਹੀਂ ਅਹ, ਜੋ ਅਹ, ਹਮਲਾ ਕੀਤਾ ਅ, ਇਰਾਨ ਵੇ ਬੈਕਡ ਜਿਹੜੇ ਰੈਬਲਸ ਹੈਗੇ ਆ। ਸੋ ਉਹ ਸਾਰੇ ਕਾਸੇ ਨੂੰ ਡਿਫਿਊਜ਼ ਕਰਨ ਦੇ ਵਿੱਚ ਜਿਹੜੀ ਯੂ ਐਸ ਨੇਵੀ ਆ, ਉਹ ਕਾਮਯਾਬ ਰਹੀ ਹੈਗੀ ਆ। ਯੂ ਐਸ ਮਿਲਟਰੀ ਨੇ ਕਿਹਾ ਕਿ ਸਾਰੀਆਂ ਜਿਹੜੀਆਂ ਥ੍ਰੈਟ ਸੀਗੀਆਂ, ਪੈਂਟਾਗਨ ਦੇ ਸਪੋਕਸ ਸਪੋਕਸਪਰਸਨ ਦੇ ਮੁਤਾਬਕ, ਉਹਨਾਂ ਨੂੰ ਡਿਫੀਟ ਕਰ ਦਿੱਤਾ ਗਿਆ ਹੈਗਾ। ਅਹ ਇਹ ਅਹ ਸੋਮਵਾਰ ਵਾਪਰਿਆ ਸੀ। ਅਹ ਕਾਫੀ ਜ਼ਿਆਦਾ ਮਿਜ਼ਾਈਲ ਤੇ ਡਰੋਨਸ ਦੋ ਅਮਰੀਕਨ ਵਾਰਸ਼ਿਪਸ ਜਿਹੜੇ ਹੈਗੇ ਕੋਸਟ ਆਫ ਯੈਮਨ, ਉੱਥੇ ਉਹਨਾਂ ਵੱਲ ਛੱਡੇ ਗਏ ਸੀ। ਡਿਸਟਰੋਇਰਸ ਯੂਐਸਐਸ ਸਕਾਟਸਡੇਲ ਤੇ ਯੂਐਸਐਸ ਸਪਰੂਨਸ, ਇਹ ਅੰਡਰ ਫਾਇਰ ਆਏ ਸੀਗੇ। ਬਾਬ ਅਲ ਮੰਦਾਬ ਸਟ੍ਰੇਟ ਇਹ ਜੋ ਏਰੀਆ ਹੈਗਾ, ਉੱਥੇ ਮੈਰੀਟਾਈਮ ਚੋਕ ਪੁਆਇੰਟ ਇਹ ਹੈਗਾ ਬਿਟਵੀਨ ਰੈੱਡ ਸੀ ਤੇ ਗੁਲਫ ਆਫ ਐਦਨ ਦੇ ਵਿੱਚ। ਨੇਵੀ ਨੇ ਕਿਹਾ ਵੀ ਮਲਟੀਪਲ ਹੂਥੀ ਅਟੈਕਸ ਜੋ ਅਹ, ਤਿੰਨ ਐਂਟੀ ਸ਼ਿਪ ਕਰੂਜ਼ ਮਿਸਾਈਲ ਦੇ ਨਾਲ ਜਿਹੜੇ ਆ ਉਹ ਕਾਊਂਟਰ ਜਿਹੜੇ ਕਰ ਦਿੱਤੇ ਗਏ ਸੀਗੇ। ਅਹ, ਸੋ ਇਸ ਤੋਂ ਪਹਿਲਾਂ ਵੀ ਜਿਹੜੇ ਹੂਥੀਜ਼ ਰੈਬਲਸ ਹੈਗੇ ਆ, ਅ, ਉਹਨਾਂ ਨੇ ਕਾਫੀ ਵਾਰ ਅ, ਅਮਰੀਕਨ ਜਿਹੜੇ ਵਾਰਸ਼ਿਪ ਆ, ਉਹਨਾਂ ਦੇ ਉੱਤੇ ਜਾਂ ਅਟੈਕ ਕੀਤੇ ਹੈਗੇ ਆ। ਅ, ਇਸ ਵਾਰੀ ਅ, ਜੋ ਅਟੈਕ ਕੀਤੇ ਗਏ ਆ, ਉਹਦੇ ਵਿੱਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਜਿਹੜਾ ਨਹੀਂ ਹੋਇਆ ਹੈ।
ਜੀ।